ਮੇਰੇ ਨਾਲ ਨੇ ਬਹੁਜਨ ਸਮਾਜ ਪਾਰਟੀ ਦੇ ਜਲੰਧਰ ਮੰਡਲ ਤੋਂ ਕੋਆਰਡੀਨੇਟਰ ਰਹਿ ਚੁੱਕੇ ਯਸ਼ਪਾਲ ਚੇਚੀ ਜੀ। ਛੇ ਜ਼ਿਲ੍ਹਿਆਂ ਦੇ ਕੋਆਰਡੀਨੇਟਰ ਰਹਿ ਚੁੱਕੇ ਯਸ਼ਪਾਲ ਚੇਚੀ ਜੀ ਜਿੱਥੇ ਬਹੁਜਨ ਸਮਾਜ ਪਾਰਟੀ ਲਈ ਲੰਬਾ ਸਮੇਂ ਤੋਂ ਕੰਮ ਕਰ ਰਹੇ ਨੇ, ਪਰ ਇਲਾਕਾ ਬੀਤ ਨਾਲ ਸੰਬੰਧਿਤ ਹੋਣ ਕਰਕੇ, ਵਿਧਾਨ ਸਭਾ ਹਲਕਾ ਗੜਸ਼ੰਕਰ ਦਾ ਜੋ ਇਲਾਕਾ ਬੀਤ ਹੈ ਉਸ ਨਾਲ ਸੰਬੰਧਿਤ ਹੋਣ ਕਰਕੇ ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ ਇਲਾਕਾ ਬੀਤ ਦੀਆਂ ਸਮੱਸਿਆਵਾਂ ਬਾਰੇ। ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ ਜੀ।
ਸੋਨੀ ਸਾਹਿਬ, ਸਭ ਤੋਂ ਪਹਿਲੇ ਤੁਹਾਡਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸੋਨੀ ਸਾਹਿਬ, ਜਿਹੜਾ ਸਾਡਾ ਇਲਾਕਾ ਬੀਤ ਇਲਾਕਾ, ਇਹ ਸ਼ਿਵਾਲਿਕ ਪਹਾੜੀਆਂ 'ਤੇ ਵਸਿਆ ਹੋਇਆ ਇਲਾਕਾ ਹੈ, ਕਾਫੀ ਪਛੜਿਆ ਹੋਇਆ ਇਲਾਕਾ ਹੈ। ਇੱਥੇ ਪਹਿਲੇ ਬਾਈ ਪਿੰਡ ਸੀਗੇ। ਬਾਈ ਪਿੰਡ ਜਿਹੜੇ ਸਾਡੇ ਹਿਮਾਚਲ ਵਿੱਚ ਚਲੇ ਗਏ, ਬਾਈ ਪਿੰਡ ਸਾਡੇ ਜਿਹੜੇ ਹੈ ਪੰਜਾਬ ਦੇ ਵਿੱਚ ਰਹਿ ਗਏ ਸੀਗੇ। ਅਤੇ ਜਿਹੜਾ ਹਿਮਾਚਲ ਦਾ ਬੀਤ ਹੈ, ਜਿਹੜਾ ਬੀਟਣ ਪਿੰਡ ਹੈ, ਸਿੰਘਾ ਪਿੰਡ ਹੈ ਜੀ, ਜਾਂ ਆਪਣੇ ਦਲੈੜ ਪਿੰਡ ਹੈ, ਇਹ ਵੀ ਸਾਰੇ ਬੀਤ ਵਿੱਚ ਆਉਂਦੇ, ਉਹ ਹਿਮਾਚਲ 'ਚ ਪੈਂਦੇ ਜੀ।
ਹਾਂ, ਹੁਣ ਹਿਮਾਚਲ ਦਾ ਬੀਤ ਬਣ ਗਿਆ ਉਹ।
ਹਾਂਜੀ, ਉਹਨਾਂ ਨੂੰ ਤੁਸੀਂ ਦੇਖੋ ਨਾ, ਪਿੰਡਾਂ ਦੇ ਵਿੱਚ ਜਾ ਕੇ ਤਲਾਬ ਦੇਖੋ, ਜਿਹਨਾਂ ਨੂੰ ਸਾਡੇ ਟੋਭੇ ਵੀ ਕਹਿੰਦੇ ਆ ਜੀ।
ਹਾਂਜੀ,
ਅਤੇ ਉਹ ਤਲਾਬ ਦੇਖੋ ਕਿੰਨੇ ਸੁੰਦਰ ਬਣੇ, ਕਿੰਨੇ ਵਧੀਆ ਬਣੇ ਆ ਜੀ, ਅਤੇ ਕਾਫੀ ਪੈਸਾ ਲੱਗਿਆ ਉੱਥੇ। ਸੜਕਾਂ ਤੁਸੀਂ ਦੇਖੋ ਜੀ, ਇੰਡਸਟਰੀ ਦੇਖੋ ਜੀ, ਮੰਨ ਲਓ ਉੱਥੇ ਹਰ ਚੀਜ਼ ਜਿਹੜੀ, ਬਿਜਲੀ ਬੜੀ ਸਸਤੀ ਹੈ ਜੀ, ਪਾਣੀ ਬੜਾ ਸ ਮੰਨ ਲਓ ਪੀਣ ਵਾਲੇ ਪਾਣੀ ਦੇ ਬਿੱਲ ਜਿਹੜੇ ਘੱਟ ਆਉਂਦੇ ਜੀ। ਮੰਨ ਲਓ ਬਹੁਤ ਸਾਰੀਆਂ ਸਹੂਲਤਾਂ, ਹਰ ਘਰ ਵਿੱਚ ਤੁਹਾਨੂੰ ਮੁਲਾਜ਼ਮ ਮਿਲੂਗਾ।
ਮਤਲਬ ਕਹਿਣ ਦਾ ਇਹ ਕਿ ਜੋ ਪੰਜਾਬ ਦਾ ਬੀਤ ਆ ਔਰ ਹਿਮਾਚਲ ਦਾ ਬੀਤ ਆ, ਦੋਨਾਂ ਦੀ ਭੂਗੋਲਿਕ ਸਥਿਤੀ ਇੱਕੋ ਜਿਹੀ ਆ।
ਹਾਂਜੀ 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 ਸੇਮ ਹੈ ਜੀ, ਸੇਮ।
ਮਤਲਬ ਜਿਹੋ ਜਿਹੀ ਪਹਾੜੀ ਸੈਮੀ ਹਿੱਲ ਇੱਥੇ ਆ, ਉਦਾਂ ਦੇ ਉੱਥੇ ਆ।
ਹਾਂਜੀ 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 ਹਾਂ ਹਾਂਜੀ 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 ਹਾਂਜੀ
ਲੇਕਿਨ ਜੋ ਸਰਕਾਰਾਂ ਦੇ ਕੰਮ ਸੀਗੇ, ਜਿਹੜੇ ਸਰਕਾਰਾਂ ਨੇ ਕੰਮ ਕਰਨੇ ਸੀ, ਉਹ ਕੰਮ ਹਿਮਾਚਲ ਦੇ ਵਿੱਚ ਜ਼ਿਆਦਾ ਹੋ ਗਏ ਬੀਤ 'ਚ, ਤੇ ਪੰਜਾਬ ਜਿਹੜਾ ਆਪਣੇ ਨੂੰ ਡਿਵੈਲਪ ਕਰਦਾ ਉਹਦਾ ਬੀਤ ਪਿਛੜ ਗਿਆ।
ਹਾਂ ਜ਼ਿਆਦਾ, ਹਾਂਜੀ ਹਾਂਜੀ ਹਾਂ ਹਾਂਜੀ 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 ਅਤੇ ਹਾਂਜੀ ਹਾਂਜੀ ਉੱਥੇ ਨੌਕਰੀਆਂ ਵੀ ਮੰਨ ਲਓ ਹਰ ਘਰ 'ਚ ਤਕਰੀਬਨ ਤੁਹਾਨੂੰ ਸਰਕਾਰੀ ਮੁਲਾਜ਼ਮ ਮਿਲੂਗਾ।
ਹਾਂਜੀ, ਇਹੀ ਕਹਿਣਾ ਚਾਹੁੰਦੇ। ਠੀਕ ਹੈ ਜੀ।
ਲੇਕਿਨ ਜਿਹੜਾ ਸਾਡਾ ਬੀਤ ਏਰੀਆ, ਇੱਥੇ ਨਾ ਤਾਂ ਕੋਈ ਇੰਡਸਟਰੀ ਹੈ ਜੀ।
ਹਾਂਜੀ, ਪੰਜਾਬ ਦਾ ਬੀਤ, ਇਹਦਾ ਕਿਸ ਕਿਸ ਨੂੰ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਹਾਂਜੀ, ਅਤੇ ਇਹਦੇ ਲਈ ਤਾਂ ਜਿਹੜੀਆਂ ਸਰਕਾਰਾਂ ਜਿਨ੍ਹਾਂ ਨੇ ਸੱਤਾ ਵਿੱਚ ਆਪਣੇ ਰਾਜ ਕੀਤਾ ਦੇਸ਼ ਆਜ਼ਾਦ ਹੋਣ ਤੋਂ ਬਾਅਦ, ਉਹ ਉਹੀ ਦੋਸ਼ੀ ਹੈ ਜੀ, ਉਹ ਉਹ ਉਹਦੇ ਲਈ ਜ਼ਿੰਮੇਵਾਰ ਹੈ ਜੀ। ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀਗੀ ਕਿ ਲੋਕਾਂ ਨੂੰ ਰੁਜ਼ਗਾਰ ਦਿੰਦੇ।
ਨਹੀਂ, ਸਰਕਾਰਾਂ ਦਾ ਤਾਂ ਦੇਖੋ ਲੋਕਲ ਜੋ ਰਿਪਰੈਜ਼ੈਂਟੇਟਿਵ ਹੁੰਦਾ ਉਹ ਸਿੱਧੇ ਤੌਰ ਤੇ ਲੋਕਾਂ ਨਾਲ ਜੁੜਿਆ ਹੁੰਦਾ।
ਹਾਂਜੀ,
ਸਰਕਾਰਾਂ ਤੋਂ ਬਣਦਾ ਹੱਕ ਤੇ ਉਸਨੇ ਲਿਆ ਕੇ ਦੇਣਾ ਨਾ।
ਇਹ ਤਾਂ ਬਿਲਕੁਲ ਦਰੁਸਤ ਹੈ ਜੀ। ਜਿਹੜੇ ਸਾਡੇ ਨੁਮਾਇੰਦੇ ਹੈ, ਉਹਨਾਂ ਨੇ ਸਰਕਾਰ ਤੋਂ ਮੰਨ ਲਓ ਜਿਹਨਾਂ ਦੀ ਸਰਕਾਰ ਹੈ, ਨੁਮਾਇੰਦੇ ਸਰਕਾਰ ਦੇ, ਉਹੀ ਮੰਨ ਲਓ ਇਲਾਕੇ ਦੇ ਹੁੰਦੇ ਜੀ।
ਹੂੰ ਮਤਲਬ ਫੇਲ ਸਮਝਦੇ ਉਹਨਾਂ ਨੂੰ, ਮਤਲਬ ਨੁਮਾਇੰਦਿਆਂ ਨੂੰ ਫੇਲ ਹੁਣ ਤੱਕ ਦੀ ਕਾਰਗੁਜ਼ਾਰੀ ਵੱਖ-ਵੱਖ ਪਾਰਟੀਆਂ ਦੇ ਜਿਹੜੇ ਵੀ ਰਹੇ
ਹਾਂਜੀ, ਦੇਖੋ ਜੀ ਦੇਖੋ ਜੀ ਹਾਂਜੀ ਹਾਂਜੀ ਬਕ ਬਿਲਕੁਲ ਸਹੀ ਗੱਲ ਹੈ ਜੀ। ਉਹ ਮੰਨ ਲਓ ਨਾ ਕਾਮਯਾਬ ਸਿੱਧ ਹੋਏ ਹੈ।
ਨਾ ਕਾਮਯਾਬ ਸਿੱਧ ਹੋਏ ਲੋਕਾਂ ਦੀ ਨਜ਼ਰ ਦੇ ਵਿੱਚ।
ਹਾਂਜੀ, ਨਾ ਕਾ ਹਾਂ ਹਾਂਜੀ ਹਾਂਜੀ ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ
ਜੇ ਅੱਜ ਦੀ ਗੱਲ ਕੀਤੀ ਜਾਵੇ, ਜੋ ਅੱਜ ਬੀਤ ਹੈ, ਮਤਲਬ ਇਹਦੇ ਵਿੱਚ ਸੜਕਾਂ ਦੀ, ਸਿੱਖਿਆ ਦੀ ਤੇ ਲੋਕਾਂ ਦੇ ਰੁਜ਼ਗਾਰ ਦੀ ਕੀ ਸਥਿਤੀ ਹੈ?
ਹਾਂਜੀ ਦੇਖੋ ਜੀ, ਸਾਡੇ ਇਲਾਕੇ ਵਿੱਚ ਇੱਕ ਹੋਸਪੀਟਲ ਬਣਿਆ, ਜਿਹੜਾ ਬੀਣਲ ਪਿੰਡ ਹੈ, ਸਾਡੇ ਇਲਾਕੇ ਦਾ ਮੇਨ ਹੈ ਬੀਣਲ, ਵੱਡਾ ਪਿੰਡ ਹੈ ਜੀ।
ਹੂੰ ਹਾਂਜੀ,
ਉੱਥੇ ਝੁੱਗੀ ਅੱਡਾ ਪੈਂਦਾ ਜੀ।
ਪ੍ਰਾਇਮਰੀ ਮਿੰਨੀ ਹੈਲਥ ਸੈਂਟਰ ਹੈ ਜੀ।
ਹਾਂਜੀ, ਝੁੱਗੀ ਅੱਡਾ ਪੈਂਦਾ ਜੀ ਔਰ ਪਿੰਡ ਬੀਣਲ ਵਿੱਚ ਪੈਂਦਾ ਜੀ।
ਹਾਂਜੀ, ਠੀਕ ਹੈ ਜੀ।
ਉੱਥੇ ਇੱਕ ਬਹੁਤ ਬੜੀ ਬਿਲਡਿੰਗ ਬਣੀ ਹੈ ਜੀ, ਲੇਕਿਨ ਉਹ ਬਿਲਡਿੰਗ ਤਾਂ ਬਣ ਗਈ, ਉੱਥੇ ਮੰਨ ਲਓ ਕੋਈ ਡਾਕਟਰ ਨਹੀਂ, ਕੋਈ ਸਹੂਲਤ।
ਹੂੰ ਲਿਖਿਆ ਲਿਖਿਆ ਉੱਥੇ ਤੀਹ ਤੀਹ ਬੈੱਡ ਦਾ ਸਰਕਾਰੀ ਹਸਪਤਾਲ,
ਹਾਂਜੀ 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 ਹਾਂਜੀ। ਮੰਨ ਲਓ ਉੱਥੇ ਕੋਈ ਨਾ ਮਾਤਰ ਫੈਸਿਲਿਟੀ ਹੈ, ਨਾ ਉੱਥੇ ਸਟਾਫ ਪੂਰਾ ਜੀ। ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਤਿੰਨ ਵਜੇ ਤੱਕ ਉੱਥੇ ਮੰਨ ਲਓ ਹੋਸਪਿਟਲ ਖੁੱਲ੍ਹਦਾ ਜੀ।
ਜੋ ਓ ਪੀ ਡੀ ਦਾ ਟਾਈਮ ਹੈਗਾ।
ਹਾਂਜੀ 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 ਹਾਂਜੀ। ਅਤੇ ਉਹ ਤੋਂ ਬਾਅਦ ਬਿਲਕੁਲ ਨਹੀਂ ਹੈਗੇ ਜੀ, ਦਿਨ ਨੂੰ ਵੀ ਨਹੀਂ ਐਮਰਜੈਂਸੀ ਉੱਥੇ ਮਿਲੂਗੀ।
ਮਤਲਬ ਐਮਰਜੈਂਸੀ ਸੇਵਾਵਾਂ ਨਹੀਂ ਹੈਗੀ ਬਿਲਕੁਲ। ਐਂਬੂਲੈਂਸ ਨਹੀਂ ਉੱਥੇ,
ਬਿਲਕੁਲ ਜੀ, ਹਾਂਜੀ। ਦਿਨ ਨੂੰ ਵੀ ਜੇ ਕੋਈ ਮਰੀਜ਼ ਜ਼ਿਆਦਾ ਕੋਈ ਸੀਰੀਅਸ ਹੈ ਜਾਂ ਕੋਈ ਜ਼ਿਆਦਾ ਦੂਜੀ ਗੱਲ ਉਹ ਗੜ੍ਹਸ਼ੰਕਰ ਨੂੰ ਕਹਿੰਦੇ ਗੜ੍ਹਸ਼ੰਕਰ ਜਾਓ ਜੀ।
ਟੈਸਟ ਵਗੈਰਾ ਨਹੀਂ ਹੁੰਦੇ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਐਜੂਕੇਸ਼ਨ ਦੀ ਕੀ ਸਥਿਤੀ ਹੈ ਜੀ ਵੀ?
ਅਤੇ ਉੱਥੇ ਰਾਤ ਨੂੰ ਕੋਈ ਬੰਦਾ ਬਿਮਾਰ ਹੋ ਜਾਂਦਾ, ਕਿਸੇ ਨੂੰ ਦਵਾਈ ਲੈਣ ਨੂੰ ਉੱਥੇ ਪਰੇਸ਼ਾਨ ਹੁੰਦਾ ਬੰਦਾ ਜੀ। ਜੇ ਉੱਥੇ ਰਾਤ ਨੂੰ ਵੀ ਡਾਕਟਰ ਹੋਣ ਜੀ ਅਤੇ ਮੰਨ ਲਓ ਉਹਨਾਂ ਨੂੰ ਹਾਂ ਹਾਂਜੀ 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 ਹਾਂ ਹਾਂਜੀ ਹਾਂਜੀ ਹਾਂ ਹਾਂਜੀ।
ਠੀਕ ਹੈ ਜੀ। ਮਤਲਬ ਮੰਗ ਕਰਦੇ ਹੋ ਕਿ ਬੀਤ ਇਲਾਕਾ ਦਾ ਜਿਹੜਾ ਤੀਹ ਬੈੱਡ ਦਾ ਹਸਪੀਟਲ ਆ, ਇੱਥੇ ਘੱਟੋ ਘੱਟ ਤਿੰਨ ਵਜੇ ਤੋਂ ਬਾਅਦ ਵੀ ਦਵਾਈ ਦਾਰੂ ਮਿਲ ਮਿਲੇ,
ਰਾਤ ਨੂੰ ਵੀ ਉੱਥੇ ਡਾਕਟਰ ਬੈਠਣ, ਦਿਨ ਨੂੰ ਵੀ ਡਾਕਟਰ ਬੈਠਣ, ਸਟਾਫ ਪੂਰਾ ਕੀਤਾ ਜਾਵੇ।
ਟਵੰਟੀ ਫੋਰ ਆਵਰ ਸੇਵਾਵਾਂ ਹੋਣ।
ਹਾਂਜੀ ਹਾਂਜੀ, ਸਟਾਫ ਪੂਰਾ, ਉਹ ਲੋਕਾਂ ਨੂੰ ਪੂਰੀਆਂ ਫੈਸਿਲਿਟੀਆਂ ਮਿਲਣ, ਸਹੂਲਤਾਂ ਮਿਲਣ ਜੀ।
ਠੀਕ ਹੈ ਜੀ। ਹੂੰ।
ਅਤੇ ਦੂਜੇ ਨੰਬਰ 'ਤੇ ਹੈਲਥ ਦੀ ਮੰਨ ਲਓ ਬਾਕੀ ਜਿਹੜੇ ਆ ਮੁਹੱਲਾ ਕਲੀਨਿਕ ਖੁੱਲ੍ਹੇ ਆ ਜੀ, ਉਹ ਵੀ ਪਤਾ ਨਹੀਂ ਮੈਂ ਲੋਕਾਂ ਨੂੰ ਤਾਂ ਪਤਾ ਨਹੀਂ ਕਿੱਥੇ ਖੁੱਲ੍ਹੇ ਆ ਜੀ, ਪਰ ਜਿਹੜੇ ਉਹ ਖੁੱਲ੍ਹੇ ਆ ਉਹ ਵੀ ਮੰਨ ਲਓ ਚਲੋ ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ। ਮੈਂ ਦੱਸ ਦਿਆਂ ਕਿ ਹੈਬੋਵਾਲ ਤੇ ਖੁਰਾਲਗੜ੍ਹ ਸਾਹਿਬ ਸ਼ਾਇਦ ਖੁੱਲ੍ਹੇ ਆ, ਤੇ ਉਹਨਾਂ ਦੀ ਸਰਵਿਸਿਜ਼ ਕੀ ਆ ਉਹ ਤੁਹਾਨੂੰ ਗਰਾਊਂਡ ਲੈਵਲ ਤੇ ਤੁਹਾਨੂੰ ਪਤਾ ਹੋਵੇਗਾ ਜੀ।
ਉੱਥੇ ਵੀ ਲੋਕ ਉੱਥੇ ਕੋਈ ਇੰਨੀ ਮੰਨ ਲਓ ਲੋਕਾਂ ਦਾ ਹੈ ਨਹੀਂ ਜੀ, ਮੈਂ ਦੇਖਿਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਅਤੇ ਲੋਕ ਮੰਨ ਲਓ ਬਾਹਰੋਂ ਪ੍ਰਾਈਵੇਟਾਂ 'ਚ ਜ਼ਿਆਦਾ ਜਾ ਰਹੇ ਲੋਕ ਇਲਾਜ ਕਿੱਥੇ।
ਲੋਕੀ ਮਤਲਬ ਨਿੱਜੀ ਹਸਪਤਾਲਾਂ ਨੂੰ ਜ਼ਿਆਦਾ ਰੁਖ ਕਰਦੇ ਆ, ਸਹੂਲਤ ਦੀ ਘਾਟ ਆ।
ਹਾਂਜੀ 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 ਹਾਂਜੀ।
ਤੇ ਸਿੱਖਿਆ ਦੀ ਕੀ ਸਥਿਤੀ ਹੈ ਜੀ?
ਸਿੱਖਿਆ ਦੀ ਜੀ ਦੇਖ ਲਓ ਜੀ, ਬੀਤ ਇਲਾਕੇ ਵਿੱਚ ਹੁਣ ਜਿੱਦਾਂ ਮੈਂ ਦੱਸ ਕੇ ਹਟਿਆ ਬਾਈ ਪਿੰਡ ਸੀਗੇ ਪਹਿਲੇ, ਹੁਣ ਬਣ ਗਏ ਸੈਂਤੀ ਪੰਚਾਇਤਾਂ ਬਣ ਗਈਆਂ, ਸੈਂਤੀ ਗ੍ਰਾਮ ਪੰਚਾਇਤਾਂ ਬਣ ਗਈਆਂ ਜੀ ਬੀਤ ਦੀਆਂ ਜੀ।
ਹਾਂਜੀ। ਮਤਲਬ ਸੈਂਤੀ ਸਰਪੰਚ ਰਿਪਰੈਜ਼ੈਂਟ ਕਰਦੇ ਪੂਰੇ ਬੀਤ ਨੂੰ।
ਸਰਪੰਚ, ਹਾਂ ਹਾਂਜੀ ਹਾਂਜੀ। ਜਿੱਦਾਂ ਸਾਡੇ ਪੜਿਆਰ ਸੀਗਾ ਜੀ, ਪਹਿਲੇ ਇੱਕ ਪੰਚਾਇਤ ਸੀਗੀ, ਹੁਣ ਪੰਡੋਰੀ ਬਣ ਗਈ ਪੰਚਾਇਤ, ਡਗੋਰੀ ਬਣ ਗਈ, ਮੈਂ ਧੋਣੀ ਦੋ ਬਣ ਗਈ।
ਹਾਂਜੀ, ਮੈਂ ਸਮਝ ਗਿਆ ਜੀ। ਨਹੀਂ, ਸੈਂਤੀ ਦੇ ਸੈਂਤੀ ਪਿੰਡਾਂ ਵਿੱਚ ਐਜੂਕੇਸ਼ਨ ਦੀ ਕੀ ਸਥਿਤੀ ਹੈ?
ਹਾਂਜੀ, ਸੈਂਤੀਆਂ ਪਿੰਡਾਂ ਦੇ ਵਿੱਚ ਜੀ ਐਜੂਕੇਸ਼ਨ ਦੀ ਸਥਿਤੀ ਹੈ ਜੀ ਵੀ ਸਾਡੇ ਇਲਾਕੇ ਵਿੱਚ ਚਾਰ ਜਿਹੜੇ ਸੀਨੀਅਰ ਸੈਕੰਡਰੀ ਸਕੂਲ ਹੈ ਜੀ।
ਪਲੱਸ ਟੂ ਤੱਕ ਦੇ ਜਿਹੜੇ।
ਹਾਂਜੀ, ਪਲੱਸ ਟੂ ਤੱਕ। ਇੱਕ ਹੈਬੋਵਾਲ ਹੈ ਜੀ ਅਤੇ ਇੱਕ ਹੈਗਾ ਭਵਾਨੀਪੁਰ ਗੁਰੂ ਬਿਸ਼ਨਪੁਰੀ, ਹਾਂ ਅਚਲਪੁਰ ਜੀ, ਅਤੇ ਇੱਕ ਹੈਗਾ ਜੀ ਸਾਡੇ ਬੀਣੀਵਾਲ ਜੀ, ਇੱਕ ਮਹਿੰਦਵਾਣੀ।
ਠੀਕ ਹੈ ਜੀ। ਠੀਕ ਹੈ ਜੀ। ਅਚਲ ਅਚਲਪੁਰ ਹਾਂ, ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਇਲਾਵਾ ਸਾਡੇ ਪੰਡੋਰੀ ਵੀ ਚਾਹੀਦਾ ਜੀ ਸੀਨੀਅਰ ਸੈਕੰਡਰੀ ਸਕੂਲ।
ਨਹੀਂ, ਪਲੱਸ ਟੂ ਤੋਂ ਬਾਅਦ ਫਿਰ ਬੱਚੇ ਕੀ ਕਰਦੇ ਆ?
ਉਹ ਤੋਂ ਉਹ ਤੋਂ ਬਾਅਦ ਦਾ ਵੀ ਬਸ ਹੁਣ ਰੁਜ਼ਗਾਰ ਕੋਈ ਉਹਨਾਂ ਨੂੰ ਸਿਖਲਾਈ ਲਈ ਕੋਈ ਮੰਨ ਲਓ ਹੈ ਹੈ ਨਹੀਂ ਉਹਨਾਂ ਦੇ ਵਾਸਤੇ ਕੋਈ।
ਨਹੀਂ ਨਹੀਂ, ਜਿਹੜੇ ਬੱਚੇ ਨੇ ਪਲੱਸ ਟੂ ਕਰ ਲਈ, ਪਲੱਸ ਟੂ ਤੋਂ ਬਾਅਦ।
ਉਹ ਤੋਂ ਬਾਅਦ ਕੁਛ ਨਹੀਂ ਜੀ। ਉਹ ਹੁਣ ਉੱਥੇ ਬੀਤ ਇਲਾਕੇ ਫਸਲ ਤਾਂ ਹੁੰਦੇ ਨੇ ਜੀ।
ਹਾਂਜੀ।
ਮੈਂ ਦੇਖਦਾ ਜੀ ਕਾਫੀ ਦੇਰ ਤੋਂ ਸਾਡੇ ਇਲਾਕੇ ਵਿੱਚ ਫਸਲ ਨਹੀਂ ਹੋ ਰਹੀ।
ਠੀਕ ਹੈ ਜੀ।
ਸਾਡੇ ਜਿਹੜੇ ਖੇਤ ਹੈ ਨਾ ਜੀ, ਬਿਲਕੁਲ ਖਾਲੀ ਪਏ ਜੀ।
ਹਾਂਜੀ। ਠੀਕ ਹੈ ਜੀ।
ਉੱਥੇ ਕੋਈ ਜਿਹੜਾ ਸਰਕਾਰ ਵੱਲੋਂ ਸਿੰਚਾਈ ਦਾ ਵੀ ਜਿਹੜਾ ਹਾਲੇ ਤੱਕ ਢੁਕਵੇਂ ਪ੍ਰਬੰਧ ਨਹੀਂ ਕੀਤੇ। ਚਲੋ ਥੋੜ੍ਹੇ ਬਹੁਤ ਤਾਂ ਹੈਗੇ ਆ, ਪਰ ਢੁਕਵੇਂ ਪ੍ਰਬੰਧ ਨਹੀਂ ਹੈਗੇ।
ਠੀਕ ਹੈ ਜੀ। ਹੂੰ ਹੂੰ।
ਜਿਹੜੇ ਹੋਸਪ ਮੰਨ ਲਓ ਆਪਣੇ ਟਿਊਬਵੈੱਲ ਲੱਗੇ ਸੀਗੇ ਜੀ, ਜਿੱਦਾਂ ਹੁਣ ਸਾਡੇ ਪੰਡੋਰੀ ਵੀ ਤੇ ਜੀ ਪੜਿਆਰ ਪਿੰਡ 'ਚ ਸਾਡੇ ਇੱਕ ਟਿਊਬਵੈੱਲ ਦਾ ਚੱਲਦਾ ਜੀ।
ਠੀਕ ਹੈ ਜੀ। ਹੂੰ ਹੂੰ। ਹਾਂਜੀ। ਹਾਂਜੀ। ਠੀਕ ਹੈ ਜੀ।
ਇੱਕ ਟਿਊਬਵੈੱਲ ਜਿਹੜਾ ਉਹ ਪੜਿਆਰ ਦੇ ਵਿੱਚ ਪੰਡੋਰੀ ਪਿੰਡ ਹੈ ਜੀ, ਉਹ ਟਿਊਬਵੈੱਲ ਲੱਗਿਆ ਜੀ, ਉਹਨੂੰ ਕਾਫੀ ਚਿਰ ਹੋ ਗਿਆ ਲੱਗੇ ਨੂੰ ਜੀ।
ਠੀਕ ਹੈ ਜੀ।
ਸਰਕਾਰ ਅਕਾਲੀ ਦਲ ਦੀ ਵੀ ਚੱਲ ਗਈ ਜੀ, ਅਕਾਲੀ ਦਲ ਭਾਜਪਾ ਦੀ ਪੁਲਿਸ ਸਰਕਾਰ ਸੀਗੀ, ਉਹ ਵੀ ਚੱਲ ਗਈ, ਟਿਊਬਵੈੱਲ ਲੱਗਿਆ ਉਸ ਵੇਲੇ ਜੀ।
ਹੂੰ। ਹਾਂ, ਅਕਾਲੀ ਬੀਜੇਪੀ ਗਵਰਨਮੈਂਟ ਰਹੀ। ਠੀਕ ਹੈ ਜੀ।
ਅਤੇ ਉਹ ਉਹਨਾਂ ਨੇ ਵੀ ਕੋਈ ਉਹ ਜਿਹੜਾ ਪਾਈਪਲਾਈਨ ਵਗੈਰਾ ਨਹੀਂ ਵਿਛਾਏ।
ਠੀਕ ਹੈ। ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ ਸੀ।
ਅਤੇ ਉਹ ਤੋਂ ਬਾਅਦ ਫਿਰ ਵੀ ਮ- ਕੋਈ ਕੰਮ ਨਹੀਂ ਹੋਇਆ ਜੀ।
ਠੀਕ ਹੈ ਜੀ।
ਹੁਣ ਵੀ ਮੰਨ ਲਓ ਉੱਥੇ ਕੋਈ ਹਾਂਜੀ ਕੋਈ ਪਾਈਪਲਾਈਨ ਨਹੀਂ ਵਿਛੀ ਜੀ।
ਤੇ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ?
ਹਾਂਜੀ ਹਾਂਜੀ।
ਕੋਈ ਪਾਈਪਲਾਈਨ ਨਹੀਂ।
ਉਹ ਟਿਊਬਵੈੱਲ ਬਸ ਜੀ ਉਹ ਖੜ੍ਹਾ ਜੀ।
ਮਤਲਬ ਸਰਕਾਰੀ ਪੈਸਾ ਲੱਗਾ ਹੈ, ਬਸ ਲੱਗਾ ਤੇ ਲੱਗਾ ਹੀ।
ਹਾਂਜੀ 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 ਹਾਂਜੀ। ਉਹ 'ਚ ਮੰਨ ਲਓ ਲੋਕਾਂ ਨੂੰ ਪੈਪ ਲਾਈਨ ਵਿਛੇ ਜੀ ਖੇਤਾਂ ਵਿੱਚ, ਲੋਕਾਂ ਨੂੰ ਖੇਤਾਂ ਨੂੰ ਪਾਣੀ ਲੱਗੇ ਜੀ।
ਹੂੰ, ਠੀਕ ਹੈ ਜੀ। ਸਹੂਲਤ ਹੋਣੀ ਚਾਹੀਦੀ ਹੈ।
ਹਾਂ ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਜੰਗਲੀ ਜਾਨਵਰ ਤੇ ਅਵਾਰਾ ਜਾਨਵਰ।
ਅਤੇ ਤੁਸੀਂ ਬੱਚਿਆਂ ਦੀ ਗੱਲ ਕੀਤੀ ਸੀ ਨਾ ਜੀ, ਹਾਂ, ਉਹ ਵੀ ਲੱਗੇ ਗੱਲ ਕਰਨ, ਉਹ ਉਹ ਵਿੱਚ ਲੱਗੀ ਗੱਲ ਜੀ।
ਹਾਂ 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 ਹਾਂ
ਦੇਖੋ ਜੀ, ਉਹ ਜਿੱਦਾਂ ਮੰਨ ਲਓ ਪਲੱਸ ਟੂ ਤੋਂ ਬਾਅਦ ਤਾਂ ਫਿਰ ਉਹ ਹੁਣ ਪੱਥਰ ਵੀ ਉਹ ਤਾਂ ਕੁੱਟਣ 'ਤੇ ਪਾਬੰਦੀ ਹੈ ਜੀ।
ਹਾਂ, ਪੱਥਰ ਵੀ ਤੁਸੀਂ ਕੱਢ ਵੀ ਨਹੀਂ ਸਕਦੇ ਸੈਕਸ਼ਨ ਚਾਰ ਪੰਜ ਕਰਕੇ, ਮਾਈਨਿੰਗ ਦਾ।
ਹਾਂਜੀ ਹਾਂਜੀ, ਮਾਈਨਿੰਗ ਦਾ ਹਾਂਜੀ ਡਿਪਾਰਟਮੈਂਟ ਜੀ। ਹਾਂਜੀ, ਨਹੀਂ ਤਾਂ ਪੱਥਰ ਕੁੱਟਣ ਆਪਣੀ ਦਿਹਾੜੀ ਧੂੜੀ ਕਰ ਲੈਣ ਜੀ।
ਨਹੀਂ ਨਹੀਂ, ਪਲੱਸ ਟੂ ਕਰਨ ਤੋਂ ਬਾਅਦ ਬੱਚਿਆਂ ਦੀ ਪੜ੍ਹਾਈ ਦਾ ਕੋਈ ਮਤਲਬ
ਹੈ ਨਹੀਂ ਕੋਈ ਉੱਥੇ ਲੋਕਾਂ ਨੂੰ ਰੁਜ਼ਗਾਰ ਨਹੀਂ ਹੈਗਾ ਜੀ, ਕੁਛ ਨਹੀਂ, ਕੱਖ ਨਹੀਂ ਜੀ ਉੱਥੇ ਜੀ, ਬ- ਨਹੀਂ ਕੁਛ ਨਹੀਂ ਹੈਗਾ ਜੀ।
ਨਾ ਕੋਈ I T I, ਨਾ ਪੋਲੀਟੈਕਨਿਕ, ਨਾ ਇੰਜੀਨੀਅਰਿੰਗ ਕਾਲਜ, ਨਾ ਗ੍ਰੈਜੂਏਸ਼ਨ ਕਾਲਜ। ਠੀਕ ਹੈ ਜੀ।
ਹਾਂਜੀ, ਸਕੂਲਾਂ ਵਿੱਚ ਟੀਚਰ ਵੀ ਜਿਹੜੇ ਉਹ ਨਹੀਂ ਪੂ- ਪੂਰੇ ਹਾਂ, ਪੂਰੇ ਹੈ ਨਹੀਂ, ਸਟਾਫ ਹੈ ਨਹੀਂ ਜੀ।
ਪਲੱਸ ਟੂ ਤੱਕ ਸਟਾਫ ਪੂਰਾ ਹੈ ਨਹੀਂਗਾ। ਠੀਕ ਹੈ ਜੀ।
ਹਾਂਜੀ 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 ਹਾਂਜੀ।
ਤੇ ਬੱਚੇ ਫਿਰ ਕਰਦੇ ਕੀ ਹੈ ਪਲੱਸ ਟੂ ਤੋਂ ਬਾਅਦ? ਮਤਲਬ
ਬਸ ਬੱਚਿਆਂ ਨੇ ਵਿਚਾਰਿਆਂ ਨੇ ਕਿਆ ਕਰਨਾ ਜੀ, ਹਿਮਾਚਲ ਦੇ ਵਿੱਚ ਫੈਕਟਰੀਆਂ ਲੱਗੇ ਜੀ, ਉੱਥੇ ਵਿਚਾਰੇ ਦਿਹਾੜੀ ਧੂੜੀ ਕਰ ਲੈਣ। ਲੇਡੀਜ਼ ਵੀ, ਹਾਂਜੀ ਹਾਂਜੀ, ਬੀਜ ਦੀ ਜਿਹੜੇ ਲੇਡੀਜ਼ ਵਗੈਰਾ ਹੈਗੀ ਹੈ, ਉਹ ਵੀ ਜ਼ਿਆਦਾ ਕਰਕੇ ਹਿਮਾਚਲ ਵਿੱਚ ਜਾਂਦੇ ਹੈ ਅਤੇ ਜਿਹੜੇ ਹੋਰ ਵੀ ਲੋਕ ਕਾਫੀ ਹੈ।
ਮਤਲਬ ਕਾਰਖਾਨੇ 'ਚ ਦਿਹਾੜੀ ਮਤਲਬ। ਹਾਂਜੀ, ਠੀਕ ਹੈ ਜੀ। ਬੀਤ ਦੇ ਬੱਚਿਆਂ ਦਾ ਜ਼ਿਆਦਾਤਰ ਰੁਝਾਨ ਫੌਜ ਵੱਲ ਨੂੰ ਰਹਿੰਦਾ ਜਿਸ ਤਰ੍ਹਾਂ ਕਿ ਹਨਾ, ਤੇ ਕੀ ਕਦੇ ਇਸ ਤਰ੍ਹਾਂ ਦਾ ਕੋਈ ਉਪਰਾਲਾ ਕਿਸੇ ਗੌਰਮੈਂਟ ਦੇ ਕਿਸੇ ਪੋਲੀਟੀਕਲ ਪਾਰਟੀ ਵੱਲੋਂ ਇਹ ਹੋਇਆ ਕਿ ਵੀ ਮਤਲਬ ਬੱਚਿਆਂ ਨੂੰ ਮਤਲਬ ਡਿਫੈਂਸ ਦੀ ਕੋਈ ਟ੍ਰੇਨਿੰਗ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਆਰਮੀ ਸਕੂਲ ਜਾਂ ਕੁਝ ਹੋਰ ਇਸ ਤਰ੍ਹਾਂ ਮਤਲਬ ਬੱਚਿਆਂ ਦਾ ਕੋਈ ਸਹੂਲਤ ਹੋ ਜਾਵੇ ਉਸ ਪਾਸੇ ਬਚ ਸਕਣ, ਕੋਈ ਇੱਦਾਂ ਦੇ?
ਹਾਂਜੀ, ਬਿਲਕੁਲ ਸਹੀ ਗੱਲ ਹੈ। ਹਾਂਜੀ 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 ਹਾਂਜੀ। ਨਹੀਂ, ਇੱਦਾਂ ਦਾ ਕੋਈ ਉਪਰਾਲਾ ਨਹੀਂ ਹੋਇਆ ਜੀ। ਸਾਡੇ ਇਲਾਕੇ ਵਿੱਚ ਕਿਹੜਾ ਭੜਿਆਰ ਪਿੰਡ ਵਿੱਚ ਕਾਫੀ ਬੜਾ ਗਰਾਊਂਡ ਹੈ ਜੀ।
ਹਾਂਜੀ,
ਉਹ ਸਾਡੇ ਪਿੰਡ ਦੇ ਕਰਮਚੰਦ ਰਾਣਾ ਜੀ, ਕੇ ਸੀ ਰਾਣਾ ਜੀ ਸੀਗੇ, ਉਹਨਾਂ ਨੇ ਆਪਣੇ ਕੋਲੋਂ ਪੈਸੇ ਖਰਚ ਕਰਕੇ ਜੀ ਉਹ ਹਾਂਜੀ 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 ਹਾਂਜੀ।
ਠੀਕ ਹੈ ਜੀ। ਉਹ ਤਾਂ ਨਿੱਜੀ ਖਰਚ ਤੇ ਖੇਚਲ ਹੋ ਗਿਆ ਨਾ, ਸਰਕਾਰਾਂ ਦੀ ਗੱਲ ਤਾਂ ਜ਼ਿੰਮੇਵਾਰੀ ਤਾਂ ਸਰਕਾਰਾਂ ਦੀ ਹੈ ਨਾ।
ਨਹੀਂ ਨਹੀਂ, ਸਰਕਾਰ ਵੱਲੋਂ ਸਰਕਾਰ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਗਿਆ ਜੀ।
ਠੀਕ ਹੈ ਜੀ।
ਉਹ ਗਰਾਊਂਡ ਉਹਨਾਂ ਨੇ ਬਣਾਇਆ ਸੀਗਾ, ਉੱਥੇ ਕਾਫੀ ਪਿੰਡਾਂ ਦੇ ਬੀਚ ਇਲਾਕੇ ਦੇ ਪਿੰਡਾਂ ਦੇ ਆਲੇ ਦੁਆਲੇ ਪਿੰਡਾਂ ਦੇ ਲੋਕ ਬੱਚੇ ਜਿਹੜੇ ਦੌੜ ਲਾਉਂਦੇ ਆ।
ਹੂੰ,
ਕਾਫੀ ਬੱਚਿਆਂ ਨੇ ਉੱਥੇ ਦੌੜ ਲਾ ਕੇ ਮੰਨ ਲਓ ਜਿਹੜਾ ਆਪਣੇ ਫੌਜ ਦੇ ਵਿੱਚ ਜਿਹੜੀ।
ਉਹ ਵਿਅਕਤੀਗਤ ਹੋ ਗਿਆ ਨਾ।
ਹਾਂ ਹਾਂਜੀ ਹਾਂਜੀ ਹਾਂਜੀ, ਸਰਕਾਰ ਵੱਲੋਂ ਕੋਈ ਨਹੀਂ ਜੀ।
ਹੁਣ ਗੱਲ ਹੈ ਵੀ ਦੌੜਦੇ ਜਿੰਨੇ ਬੱਚੇ ਆ, ਮੈਂ ਕਈ ਵਾਰ ਦੇਖਦਾ ਸੜਕਾਂ ਤੇ ਦੌੜਦੇ, ਤੇ ਸੜਕਾਂ ਤੇ ਕੀ ਹਾਲਤ ਹੈ?
ਹਾਂਜੀ ਹਾਂ, ਸੜਕ 'ਤੇ ਦੌੜਦਾ ਜੀ। ਹਾਂਜੀ।
ਇੱਕ ਮੇਨ ਰੋਡ ਤੁਹਾਨੂੰ ਪਤਾ ਨੰਗਲ ਰੋਡ ਬੜਾ ਔਖਾ ਬਣੀ ਸੀਗੀ, ਤੇ ਜਿਹੜੇ ਪਿੰਡਾਂ ਦੇ ਲਿੰਕ ਰੋਡ ਹੈਗੇ, ਜਿਸ ਤਰ੍ਹਾਂ ਪੰਡੋਰੀ ਤੋਂ ਮਹਿਤਬਾਣੀ ਦਾ ਹੋ ਗਿਆ ਜਾਂ ਹੋਰ ਪਿੰਡਾਂ ਦੇ ਹੈਗੇ ਲਿੰਕ ਰੋਡ, ਇਹਨਾਂ ਤੇ ਲੋਕਾਂ ਦੀ ਕੋਈ ਤਸੱਲੀ?
ਦੇਖੋ ਜੀ, ਸੜਕਾਂ 'ਤੇ ਤਾਂ ਮੈਂ ਬੱਚਿਆਂ ਨੂੰ ਬੇਨਤੀ ਕਰੂੰਗਾ ਕਿ ਉਹ ਨਾ ਦੌੜਨ, ਕਿਉਂਕਿ ਸੜਕਾਂ ਦੇ ਵਿੱਚ ਸੁਰੱਖਿਅਤ ਹੈ ਨਹੀਂ ਕੋਈ ਵੀ।
ਹੂੰ
ਟਿੱਪਰ ਚੱਲਦੇ ਆ ਵਾਗੋਨ ਜੀ, ਸੜਕ ਦੇ ਵਿੱਚ ਕੋਈ ਸੇਫ ਨਹੀਂ ਹੈਗਾ ਜੀ।
ਹੂੰ
ਅਤੇ ਸੜਕਾਂ ਦੀ ਜਿਹੜੀ ਹਾਲਤ ਹੈ ਉਹ ਬੜੀ ਬਹੁਤ ਤਰਸਯੋਗ ਹਾਲਤ ਹੈ ਜੀ। ਤੁਸੀਂ ਘਾਟਾ ਚੜ੍ਹ ਜਾਓ ਜੀ ਬੀਤ ਆਪਣੇ ਗੜ੍ਹਸ਼ੰਕਰ ਤੋਂ ਪਹਿਲੇ ਜਿਹੜਾ ਕੋਟ ਪਿੰਡ ਆ, ਤਾਂ ਕੋਟ ਕ੍ਰੋਸ ਕਰਕੇ ਆਪਾਂ ਮਧਵਾਣੀ ਨੂੰ ਜਾਂਦੇ ਹਾਂ ਜੀ, ਉਹ ਰੋਡ ਦੀ ਬੜੀ ਮਾੜੀ ਹਾਲਤ ਹੈ ਜੀ।
ਹਾਂਜੀ। ਪੰਡੋਰੀ ਤੋਂ ਮਹਿਤਬਾਣੀ ਤੱਕ ਦਾ ਜਿਹੜਾ,
ਅਤੇ ਹਾਂਜੀ, ਉੱਥੇ ਤੱਕ ਆਪਣੇ ਮੈਂ ਮਹਿੰਦੋਣੀ ਤੱਕ ਗੋਂਦਪੁਰ ਅੱਗੇ ਸੜਕ ਦੇਖੋ ਤੁਸੀਂ ਜਾ ਕੇ, ਮੈਂ ਕਹਿੰਦਾ ਜੀ ਤੁਸੀਂ ਭੁੱਲ ਜਾਓਗੇ ਵੀ ਇੱਕ ਅਸੀਂ ਕਿੱਥੇ ਵੜ ਗਏ ਜੀ ਆ ਕੇ, ਇੰਨੀ ਵਧੀਆ ਸੜਕ ਹੈ ਜੀ।
ਹਾਂਜੀ, ਉਹ ਤਾਂ ਹਿਮਾਚਲ ਦਾ ਹੋ ਗਿਆ ਨਾ ਸ਼ੁਰੂ। ਠੀਕ ਹੈ ਗੱਲ ਤੁਹਾਡੀ। ਮਤਲਬ ਪੰਜਾਬ ਦੇ ਵਿੱਚ ਇੱਦਾਂ ਲੱਗਦਾ ਕਿ ਬਿਲਕੁਲ ਉਜੜਿਆ ਉਜੜਿਆ ਜੀ।
ਹਾਂਜੀ ਹਾਂਜੀ ਹਾਂਜੀ। ਅਤੇ ਫਿਰ ਆ ਜਾਓ ਪੰਡੋਰੀ ਤੋਂ ਲੈ ਕੇ ਡਗੋਰੀ ਵਾਇਆ ਪੜਿਆਰ, ਜਿਹੜੀ ਮਹਿੰਦੋਣੀ ਸੜਕ ਨਿਕਲਦੀ ਹੈ।
ਹਾਂਜੀ। ਇਹ ਜਿਹੜਾ ਪੁਰਾਣਾ ਰੋਡ ਹੁੰਦਾ ਸੀ ਮੇਨ ਸਟਰੀਮ ਤੋਂ ਟੁੱਟ ਗਿਆ।
ਹਾਂਜੀ ਹਾਂਜੀ।
ਤੁਹਾਡਾ ਆਪਣਾ ਪਿੰਡ ਪੰਡਿਆਰਾ ਤੇ ਡੰਗੋਰੀ ਆ, ਇਹ ਦੋ ਪਿੰਡ ਹੁਣ ਮਤਲਬ ਲੱਗਦਾ ਕਿ ਪਿੰਡ ਹੈਗੇ ਵਿੱਚ ਕਿਤੇ?
ਉਹ ਮੈਂ ਕਹਿੰਦਾ ਹਾਂਜੀ, ਇਹ ਤਾਂ ਗੁੰਮੇ ਹੋ ਗਏ ਜੀ, ਗੁੰਮ ਗੁੰਮ ਮਤਲਬ ਕੋਮਾ ਜਿਹੜਾ ਚੱਲ ਜਾਂਦਾ ਨਾ ਬੰਦਾ ਜੀ।
ਹੈਂ? ਹਾਂ, ਰਸਤੇ ਰਸਤੇ ਹਾਂ, ਠੀਕ ਹੈ।
ਮੰਨ ਲਓ ਡੋਰੀ ਪਿੰਡ ਆ ਨਾ ਜੀ ਸਾਡਾ, ਮੰਨ ਲਓ ਗ੍ਰਾਮ ਪੰਚਾਇਤ ਡੋਰੀ, ਉੱਥੇ ਸਾਡੇ ਪੰਡੋਰੀ ਬੀਤ ਸਰਕਾਰੀ ਹਾਈ ਸਕੂਲ ਹੈ ਜੀ, ਉਹਦੇ ਵਿੱਚ ਬੱਚੇ ਕੋਟ ਦੇ ਪੜ੍ਹਨ ਆਉਂਦੇ ਜੀ, ਮੈਰੇ ਦੇ ਪੜ੍ਹਨ ਆਉਂਦੇ ਜੀ, ਅਤੇ ਪੰਡੋਰੀ ਦੇ ਤਾਂ ਚਲੋ ਲੋਕਲ ਡਗੋਰੀ ਭੜਿਆਰ ਦੇ ਪੜ੍ਹਨੇ ਬੱਚੇ।
ਹਾਂਜੀ। ਹੂੰ ਹੂੰ ਠੀਕ ਹੈ ਜੀ। ਹੂੰ। ਠੀਕ ਹੈ ਜੀ।
ਇਹਨਾਂ ਪਿੰਡਾਂ ਦੇ ਵੀ ਮੈਰਾ ਅਤੇ ਕੋਟ ਦੇ ਬੱਚੇ ਵੀ ਆਉਂਦੇ ਜੀ।
ਠੀਕ ਹੈ ਜੀ।
ਉਸ ਪਿੰਡ ਦੇ ਤੁਸੀਂ ਦੇਖੋ, ਜੇ ਮੀਂਹ ਪੈ ਜਾਵੇ ਨਾ ਜੀ, ਵਰਖਾ ਪੈ ਜਾਵੇ, ਉੱਥੇ ਪੰਡੋਰੀ ਤੋਂ ਸਕੂਲ ਤੱਕ, ਡਗੋਰੀ ਤੱਕ ਜਿਹੜਾ ਸੜਕ ਇੰਨੇ ਮਾੜੀ ਹਾਲਤ ਨਾ ਜੀ, ਉੱਥੇ ਪਾਣੀ ਖੜ੍ਹ ਜਾਂਦਾ, ਨਾ ਕੋਈ ਸਕੂਟਰ ਮੋਟਰਸਾਈਕਲ 'ਤੇ ਲੰਘ ਸਕਦਾ ਜੀ, ਪੈਦਲ ਜਿਹੜਾ ਲੰਘੂਗਾ ਜੀ, ਨਾ ਕੋਈ ਰਿਸ਼ਤੇਦਾਰ ਜਿਹੜਾ ਆਊਗਾ ਜਾਂ ਬੱਚੇ ਜਾਣਗੇ।
ਹਾਂਜੀ। ਹੂੰ ਹੂੰ ਹੂੰ
ਮੈਂ ਕਹਿੰਦਾ ਰੱਬ ਰਾਖਾ ਜੀ, ਉੱਥੇ ਤਾਂ ਉਹ ਬੜੀ ਮਾੜੀ ਹਾਲਤ ਹੈ ਜੀ ਉੱਥੇ ਜੀ, ਇੰਨਾ ਪਾਣੀ ਖੜ੍ਹ ਜਾਂਦਾ ਉੱਥੇ ਜੀ।
ਇਸ ਜਿੰਨੀਆਂ ਤੁਸੀਂ ਸਮੱਸਿਆਵਾਂ ਦੱਸਤੀਆਂ, ਕੋਈ ਇਸ ਸਰਕਾਰ ਦੀ ਕੋਈ ਢਾਈ ਸਾਲਾਂ 'ਚ ਕੋਈ?
ਹਾਂਜੀ ਹਾਂਜੀ ਹਾਂਜੀ। ਅਤੇ ਉਹ ਤੋਂ ਬਾਅਦ ਸੜਕ ਹੈ ਜੀ ਆਪਣੇ ਡੱਲੇਵਾਲ ਤੋਂ ਆਪਣੇ ਟਿ ਵਾਇਆ ਪਿੱਪਲੀ ਵਾਲਾ ਟਿੱਬੀਆਂ ਤੱਕ ਜੀ, ਉਹ ਦੇਖ ਲਓ ਬੜੀ ਮਾੜੀ ਹਾਲਤ ਹੈ ਜੀ, ਉਹ ਉਹ ਵੀ ਤਰਸਯੋਗ ਹਾਲਤ ਹੈ ਜੀ।
ਹਾਂਜੀ। ਹੂੰ। ਠੀਕ ਹੈ ਜੀ।
ਅਤੇ ਹੋਰ ਤੁਸੀਂ ਅੱਗੇ ਚੱਲ ਜਾਓ ਆਪਣੇ ਨੈਣਵਾਂ ਤੋਂ ਸੀਮਾ ਨੂੰ ਪਿੰਡ ਨੂੰ ਸੜਕ ਹੈ ਜੀ, ਅਤੇ ਉਹ ਵੀ ਸੜਕ ਮੰਨ ਲਓ ਬਹੁਤ ਮਾੜੀ ਹਾਲਤ ਹੈ ਜੀ।
ਹੂੰ। ਠੀਕ ਹੈ ਜੀ।
ਮੰਨ ਲਓ ਸੜਕਾਂ ਦੀ ਹਾਲਤ ਬੜੀ ਤਰਸਯੋਗ ਹਾਲਤ ਹੈ ਜੀ।
ਠੀਕ ਹੈ ਜੀ।
ਸਾਡੇ ਇਲਾਕੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸ਼੍ਰੀ ਖੁਰਾਲਗੜ੍ਹ ਸਾਹਿਬ ਧਾਰਮਿਕ ਸਥਾਨ ਹੈ ਇਤਿਹਾਸਕ, ਇੱਥੇ ਲੋਕ ਦੇਸ਼ ਵਿਦੇਸ਼ ਤੋਂ ਬਹੁਤ, ਹਾਂਜੀ, ਬਹੁਤ ਲੋਕ ਆਉਂਦੇ ਜੀ, ਦੂਜੀਆਂ ਸਟੇਟਾਂ ਤੋਂ ਆਉਂਦੇ ਜੀ।
ਹਾਂਜੀ। ਵੱਡੀ ਗਿਣਤੀ ਚ ਆਉਂਦੀ ਸੰਗਤ ਜੀ। ਹਾਂਜੀ।
ਔਰ ਉੱਥੇ ਦੇਖੋ ਜੀ ਕਿੰਨੇ ਹਾਦਸੇ ਵਾਪਰਦੇ ਜੀ।
ਰੋਡ ਐਕਸੀਡੈਂਟ, ਕੈਜੂਅਲਟੀ ਬਹੁਤ ਹੋਈਆਂ, ਬੜੀਆਂ ਡੈਥਸ ਹੋਈਆਂ।
ਰੋਡ ਹਾਂਜੀ ਹਾਂਜੀ ਹਾਂਜੀ, ਲੋਕ ਮੱਥਾ ਟੇਕਣ ਦੇ ਸੁੱਖਨਾ ਉਤਾਰਨ ਆਉਂਦੇ ਜਾਂ ਕਿੱਦਾਂ ਵੀ ਸ਼ਰਧਾ ਨਾਲ ਆਉਂਦੇ ਜੀ, ਅਤੇ ਕਿੰਨੀਆਂ ਸਾਰੀਆਂ ਮੌਤਾਂ ਹੋ ਰਹੀਆਂ ਜੀ।
ਹੂੰ।
ਸਰਕਾਰਾਂ ਵੱਲੋਂ ਕੋਈ ਕੋਈ ਧਿਆਨ ਹੀ ਨਹੀਂ ਉੱਥੇ ਜੀ, ਮੰਨ ਲਓ ਕੋਈ ਮੈਂ ਕਹਿੰਦਾ ਕੋਈ ਧਿਆਨ ਨਹੀਂ।
ਸੜਕ ਸੁਰੱਖਿਆ ਦੇ ਨਾਂ ਦੀ ਕੋਈ ਚੀਜ਼ ਹੈ ਨਹੀਂ ਉੱਥੇ। ਮੈਂ ਇੱਕ ਆਖਰੀ ਸਵਾਲ ਤੁਹਾਨੂੰ ਕਰਨਾ ਸੀ ਕਿ ਇਹ ਢਾਈ ਸਾਲਾਂ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੁਹਾਨੂੰ ਲੱਗਦਾ ਕਿ ਕੁਝ ਬੀਤ ਇਲਾਕੇ ਲਈ ਕੁਝ ਵਧੀਆ ਕੰਮ ਕਰਤਾ ਹੋਊਗਾ?
ਹਾਂਜੀ ਹਾਂਜੀ। ਦੇਖੋ ਜੀ, ਹਾਲੇ ਤੱਕ ਤਾਂ ਕੋਈ ਜਿਹੜਾ ਬੀਤ ਲੈਵਲ ਦਾ ਕੰਮ ਕੋਈ ਨਜ਼ਰ ਆਉਂਦਾ ਨਹੀਂ ਹੈਗਾ ਕੋਈ ਕੀਤਾ ਹੋਵੇ ਬੀਤ ਇਲਾਕੇ ਵਿੱਚ।
ਮਤਲਬ ਬੀਤ ਇਲਾਕੇ ਨੂੰ ਤੁਹਾਡੀ ਨਿਗਾਹ ਦੇ ਵਿੱਚ ਨਹੀਂ ਹੈਗਾ।
ਹਾਂ ਹਾਂ ਹਾਂਜੀ ਹਾਂਜੀ, ਕਿਉਂਕਿ ਪਲੱਸ ਟੂ ਤੋਂ ਬਾਅਦ ਕੋਈ ਬੱਚਿਆਂ ਨੂੰ ਕੋਈ ਰੁਜ਼ਗਾਰ ਵਗੈਰਾ, ਉਹਨਾਂ ਦਾ ਜੀਵਨ ਜਿਹੜਾ ਕਿੱਦਾਂ ਮਤਲਬ ਬਸਰ ਕਰਨਾ ਜਾਂ ਰੁਜ਼ਗਾਰ ਦੇ ਸਾਧਨ ਪੈਦਾ ਕਰਨੇ।
ਕੀ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੈਂ ਤਾਂ ਇਹੀ ਸਰ ਮੰਗ ਕਰਦੇ ਹਾਂ ਜੀ, ਮੰਨ ਲਓ ਮੈਂ ਨਹੀਂ ਇਕੱਲਾ ਮੰਗ ਕਰਦਾ, ਸਾਰੇ ਇਲਾਕੇ ਦੀ ਡਿਮਾਂਡ ਹੈ ਸਾਰੇ ਦੀ।
ਹੂੰ ਹੂੰ। ਚਲੋ, ਰਿਪਰੈਜ਼ੈਂਟ ਕਰਦੇ ਹੋ ਤੁਸੀਂ ਪਾਰਟੀ ਵੱਲੋਂ।
ਹਾਂਜੀ, ਵੀ ਸਾਡੀ ਚਲੋ ਇਹ ਜੀ ਵੀ ਮੰਨ ਲਓ ਉੱਥੇ ਲੋਕਾਂ ਨੂੰ ਰੁਜ਼ਗਾਰ ਹੋਣਾ ਚਾਹੀਦਾ।
ਰੁਜ਼ਗਾਰ ਹੋਵੇ,
ਹਾਂਜੀ, ਪਲੱਸ ਟੂ ਤੋਂ ਬਾਅਦ ਬੱਚਿਆਂ ਨੂੰ ਹਾਂਜੀ ਉਹਨਾਂ ਨੂੰ ਕੋਈ ਸਿੱਖਿਆ ਦਾ ਪ੍ਰਬੰਧ ਹੋਣਾ ਚਾਹੀਦਾ ਜੀ।
ਪਲੱਸ ਟੂ ਤੋਂ ਬਾਅਦ ਬੱਚੇ ਦੀ ਕੋਈ ਸਿੱਖਿਆ ਦਾ ਪ੍ਰਬੰਧ ਹੋਵੇ, ਰੁਜ਼ਗਾਰ ਦਾ ਪ੍ਰਬੰਧ ਹੋਵੇ, ਸਿੱਖਿਆ ਦਾ, ਸਿਹਤ ਸਹੂਲਤਾਂ ਦਾ ਪ੍ਰਬੰਧ ਹੋਵੇ ਪ੍ਰੋਪਰ।
ਹਾਂਜੀ, ਅਤੇ ਹੋਸਪਿਟਲ ਦੇ ਵਿੱਚ ਡਾਕਟਰ ਹੋਣ ਜੀ। ਹਾਂਜੀ ਹਾਂਜੀ, ਬੱਚਿਆਂ ਨੂੰ ਪੜ੍ਹਾਈ ਦੇ ਲਈ ਬਕਾਇਦਾ ਪੂਰਾ ਸਟਾਫ ਹੋਵੇ ਜੀ।
ਇੱਕ ਵਿਸ਼ਾ ਹੋਰ ਰਹਿ ਗਿਆ ਕਿ ਬੀਤ ਇਲਾਕਾ ਦੁੱਧ ਉਤਪਾਦਕਾਂ ਵਿੱਚ ਵੀ ਬਹੁਤ ਪਿੰਡ ਆਉਂਦੇ ਜਿਹੜੇ ਪਸ਼ੂ ਪਾਲਕ ਆ, ਉੱਥੇ ਵੱਡੀ ਗਿਣਤੀ 'ਚ ਆ, ਤੇ ਪਸ਼ੂ ਪਾਲਕ ਸੰਤੁਸ਼ਟ ਆ ਸਰਕਾਰਾਂ ਤੋਂ?
ਠੀਕ ਹੈ। ਹਾਂਜੀ, ਬਿਲਕੁਲ ਸਹੀ। ਦੇਖੋ ਜੀ, ਮੈਂ ਪਸ਼ੂ ਪਾਲਕਾਂ ਦੀ ਸਾਡੇ ਹੁਣ ਪੰਡੋਰੀ ਹੈ ਜੀ, ਉੱਥੇ ਬਹੁਤ ਪਸ਼ੂ ਪਾਲਕ ਹੈਗੇ ਜੀ, ਹਾਂ ਬਹੁ ਬਹੁਤ ਜ਼ਿਆਦਾ।
ਹੂੰ ਹੂੰ। ਚਾਰ ਪੰਜ ਹਜ਼ਾਰ ਦੇ ਕਰੀਬ ਕਰੀਬ ਪਸ਼ੂ ਹੈ ਜੀ ਉੱਥੇ।
ਹਾਂਜੀ ਹਾਂਜੀ, ਉੱਥੇ ਕੋਈ ਹੋਸਪਿਟਲ ਚਾਹੀਦਾ, ਪਸ਼ੂ ਹੋਸਪਿਟਲ ਜੀ।
ਪਸ਼ੂਆਂ ਦਾ ਹਸਪਤਾਲ ਚਾਹੀਦਾ, ਪਰ ਉਹ ਬਣਾਤਾ ਬਾਰਾਪੁਰ ਜਾ ਕੇ।
ਹਾਂਜੀ ਹਾਂਜੀ ਹਾਂਜੀ, ਉੱਥੇ ਚਾਹੀਦਾ ਜੀ, ਉੱਥੇ ਲੋੜ ਹੈ, ਮੇਨ ਲੋੜ ਉੱਥੇ ਹੈ ਜੀ, ਉੱਥੇ ਚਾਹੀਦਾ ਉਹਨਾਂ ਨੂੰ ਡਾਕਟਰ ਹੋਣਾ।
ਹੂੰ। ਹਾਂ, ਸਮੇਂ ਦੀ ਮਤਲਬ ਮੰਗ ਬਣ ਗਈ ਹੈ ਕਿ ਪੰਡੋਰੀ ਵਿੱਚ ਪਸ਼ੂਆਂ ਦਾ ਹਸਪਤਾਲ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ, ਉੱਥੇ ਚਾਹੀਦਾ, ਵੱਡਾ ਚਾਹੀਦਾ ਨਾਲੇ ਜੀ।
ਠੀਕ ਹੈ ਜੀ, ਵੱਡਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ, ਚਾਹੀਦਾ ਜੀ।
ਹਲੇ ਬੰਦਿਆਂ ਦਾ ਹੀ ਨਹੀਂ ਚੱਲਦਾ ਇਹਨਾਂ ਤੋਂ ਤਾਂ ਪਸ਼ੂਆਂ ਦਾ ਕਿੱਥੇ ਚਲਾਉਣਾ ਹੈ।
ਹਾਂਜੀ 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 ਹਾਂਜੀ।
ਚਲੋ, ਉਮੀਦ ਕਰਦੇ ਹਾਂ ਕਿ ਯਸ਼ਪਾਲ ਚੇਚੀ ਨੇ ਜੋ ਬੀਤ ਦੇ ਇਲਾਕੇ ਦੀਆਂ ਲੋਕਾਂ ਦੀਆਂ ਮੰਗਾਂ ਚੱਕੀਆਂ ਨੇ, ਸਰਕਾਰ ਉਹਦੇ ਵੱਲ ਧਿਆਨ ਦੇਵੇਗੀ ਔਰ ਆਪਣੇ ਸਰਕਾਰੀ ਤੰਤਰ ਰਾਹੀਂ ਲੋਕਾਂ ਨੂੰ ਸਹੂਲਤ ਦੇਣ ਲਈ ਵੱਧ ਤੋਂ ਵੱਧ ਕੋਸ਼ਿਸ਼ ਕਰੇਗੀ। ਜੰਗਲੀ ਜਾਨਵਰਾਂ ਵੱਲੋਂ ਉਜਾੜਾ ਇੱਕ ਬਹੁਤ ਵੱਡਾ ਵਿਸ਼ਾ ਵਾ, ਉੱਤੇ ਵੀ ਇਹਨਾਂ ਦੀ ਗੱਲਬਾਤ ਕਰਦੇ ਆ ਕਿ ਜੰਗਲੀ ਜਾਨਵਰਾਂ ਔਰ ਅਵਾਰਾ ਜਾਨਵਰਾਂ ਨੂੰ, ਤੇ ਉਹਦਾ ਕੀ ਵਿਸ਼ਾ ਹੈ, ਮਤਲਬ ਕਿੰਨਾ ਕੁ ਹੈ ਜੀ?
ਹਾਂਜੀ ਸੋਰੀ ਸਾਹਿਬ, ਚਲੋ ਪਿੱਛੇ ਦੀ ਵੀ ਆਪਾਂ ਗੱਲ ਕਰ ਲੈਂਦੇ ਹਾਂ।
ਹੂੰ
ਇੱਥੇ ਸਾਡੇ ਮਾਨਯੋਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਮੁੱਖ ਮੰਤਰੀ ਪੰਜਾਬ ਰਹੇ, ਜਿਹੜੇ ਮ- ਸਾਡੇ ਵਿੱਚ ਨੇ, ਹਾਂਜੀ ਹਾਂਜੀ, ਉਹਨਾਂ ਨੇ ਕੀਤਾ ਸੀਗਾ ਵੀ ਅਸੀਂ ਇਸ ਇਲਾਕੇ ਦੇ ਵਿੱਚ ਨਾ ਜੀ ਇਹਦਾ ਖਾਤਮਾ ਕਰਾਂਗੇ, ਲੋਕਾਂ ਨੂੰ ਜਿਹੜਾ ਮਨਿਆਂ ਦੇ ਰਾਤ ਨੂੰ ਸੌਂਦੇ ਨਾ ਜੀ, ਮੱਕੀ ਦੀ ਰਾਖੀ ਕਰਦੇ, ਤੇ ਉਹ ਉਹ ਸਾਰਾ ਅਸੀਂ ਖਤਮ।
ਹਾਂਜੀ, ਆਏ ਤੁਹਾਡੇ ਬੀਤ ਵਿੱਚ ਦੋ ਤਿੰਨ ਵਾਰ ਹੋ ਕੇ ਗਏ। ਹੂੰ ਹਾਂ, ਲੋਕ ਮਣੇ ਪਾ ਕੇ ਸੋਣੇ, ਮਣੇ ਕਈਆਂ ਨੂੰ ਸਮਝ ਨਹੀਂ ਆਉਂਦੀ ਕਿ ਮਣੇ ਕੀ ਹੁੰਦੇ, ਉਹ ਦੱਸੋ ਪਹਿਲਾਂ।
ਮਨੇ ਜੀ ਤਾਂ ਮੰਨ ਲਓ ਨਾ ਖੇਤਾਂ ਵਿੱਚ ਜਾਨਵਰ ਆਉਂਦੇ ਜੰਗਲੀ ਜੀ, ਸੂਰ ਆਉਂਦੇ ਆ, ਉਹ ਫਸਲ ਨੂੰ ਖਰਾਬ ਕਰਦੇ ਜੀ।
ਹੂੰ ਹੂੰ
ਉਹਨਾਂ ਨੂੰ ਰੋਕਣ ਵਾਸਤੇ ਨਹੀਂ, ਨੁਕਸਾਨ ਰੋਕਣ ਵਾਸਤੇ ਲੋਕਾਂ ਨੇ ਥੰਮੀਆਂ ਕੱਢ ਕੇ ਨਾ ਜੀ, ਉਹ ਪਿੱਲਰ ਲੱਕੜ ਕੱਢ ਕਰਕੇ ਉੱਪਰ ਮੰਜਾ ਰੱਖ ਲੈਣਾ ਜੀ, ਉੱਪਰੋਂ ਮੰਜੇ ਦੇ ਉੱਪਰ ਉੱਪਰ ਛੱਤ ਵੀ ਪਾ ਲੈਣੀ ਛੋਟੀ ਜੀ, ਦੂਜੇ ਤਰਪਾਲ ਜੀ ਮੀਂਹ ਕਣੀ ਤੋਂ, ਉਹਦੇ ਉੱਪਰ ਉੱਪਰ ਚੜ੍ਹ ਕੇ ਨਾ ਉੱਪਰ ਜੀ ਪੌੜੀਆਂ ਲਾ ਕੇ ਉੱਤੇ ਸੋਣਾ, ਉੱਪਰ ਰਾਤ ਨੂੰ ਪੀਪਾ ਖੜਕਾਉਣਾ, ਆਵਾਜ਼ ਦੇਣੀ, ਉਹ ਨੱਸ ਜਾਣ ਡਰ ਕੇ ਜਾਨਵਰ ਦੌੜ ਜਾਣ ਜੀ ਭਜਾਉਣ ਵਾਸਤੇ।
ਹੂੰ ਚਾਰ ਪਿੱਲਰ ਲੱਕੜ ਦੇ, ਲੱਕੜ ਦੇ ਕੱਢ ਗਏ। ਹਾਂਜੀ, ਠੀਕ ਹੈ ਜੀ। ਮੀਂਹ ਕਣੀ ਮੀਂਹ ਕਣੀ ਤੋਂ ਆਪ ਬਚ ਜੇ। ਹੂੰ ਜਾਣੀ ਸਾਰੀ ਰਾਤ ਉੱਥੇ ਕੱਟਦੇ। ਅੱਛਾ, ਸੂਰਾਂ ਨੂੰ ਭਜਾਉਣ ਲਈ ਜਾਂ ਗੋਨਾਂ ਨੂੰ ਭਜਾਉਣ ਵਾਸਤੇ, ਠੀਕ ਹੈ।
ਹਾਂ ਹਾਂਜੀ ਹਾਂਜੀ, ਮਨੇ ਵਗੈਰਾ ਉੱਥੇ ਸੌਂਦੇ ਸੀਗੇ ਜੀ।
ਤੇ ਹੁਣ ਵੀ ਸਥਿਤੀ ਉਹੀ ਹੈ ਜੀ,
ਹੁਣ ਵੀ ਲਾਉਂਦੇ ਜੀ ਮਨੇ, ਹਾਂਜੀ ਹੁਣ ਵੀ ਲਾਉਂਦੇ ਜੀ, ਮੱਕੀ ਦੀ ਫਸਲ ਵਾਸਤੇ ਮਨੇ ਲੱਗਦੇ ਖੇਤਾਂ ਵਿੱਚ, ਹਾਂਜੀ ਲਾਣੇ ਪੈਂਦੇ ਜੀ।
ਲਾਣੇ ਪੈਂਦੇ ਆ, ਸੂਰ ਆ ਜਾਂਦੇ ਨਾ।
ਹਾਂਜੀ, ਅਤੇ ਉਸ ਵੇਲੇ ਨਾ ਜੀ ਕਹਿੰਦੇ ਵੀ ਜਾਲ ਲਾਵਾਂਗੇ ਅਸੀਂ ਬੀਤ ਇਲਾਕੇ ਵਿੱਚ, ਅਤੇ ਉਹ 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 ਨਹੀਂ ਕੁਛ ਨਹੀਂ ਹੋਇਆ ਜੀ।
ਹਾਂ, ਕੰਡੇ ਵਾਲੀ ਤਾਰ ਜਾਂ ਜਾਲ ਜਾਂ ਕਰੰਟ ਦੀ, ਕਰੰਟ ਵਾਲੀ ਤਾਰ ਵੀ।
ਉਹ ਤੋਂ ਬਾਅਦ ਕਾਂਗਰਸੀ ਸਰਕਾਰ ਬਣੀ ਜੀ, ਉਹਨਾਂ ਨੇ ਕਿਹਾ ਜੀ ਅਸੀਂ ਜਾਲ ਦੇ ਪੈਸੇ ਦੇਵਾਂ, ਸਬਸਿਡੀ ਦੇਵਾਂਗੇ, ਜਾਲ ਲਈ ਪੈਸੇ ਦੇਵਾਂਗੇ।
ਓਕੇ। ਹੂੰ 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 ਪਰ ਕਾਂਗਰਸ ਗਵਰਨਮੈਂਟ ਵਿੱਚ ਤਾਂ ਕੁਝ ਲੋਕਾਂ ਨੂੰ ਮਿਲੀ ਹੈ ਸਬਸਿਡੀ।
ਉਹ ਸ਼ੋਰੀ ਸਾਹਿਬ ਜੀ, ਮੈਂ ਤੁਹਾਨੂੰ ਦੱਸਦਾ ਕਿੱਦਾਂ ਮਿਲੇ ਜੀ।
ਹਾਂਜੀ, ਆਪਣੇ, ਹਾਂ, ਠੀਕ ਹੈ।
ਹਾਂਜੀ, ਮੁਲਾਜ਼ਮ ਮੁਲਾਜ਼ਮ ਜੀ, ਉਹਨਾਂ ਨੂੰ ਉਹਨਾਂ ਨੂੰ ਪੈਸੇ ਮਿਲੇ ਜੀ।
ਮਤਲਬ ਬਹੁ ਗਿਣਤੀ ਵਿੱਚ ਲੋਕ, ਬਹੁ ਗਿਣਤੀ ਵਿੱਚ ਲੋਕ ਹੱਲੇ ਵੀ ਵਾਂਝੇ ਆ
ਹਾਂਜੀ, ਆਮ ਲੋਕਾਂ ਨੂੰ ਨਹੀਂ ਮਿਲੇ ਜੀ। ਹਾਂਜੀ ਹਾਂ, ਆਮ ਲੋਕਾਂ ਨੂੰ ਕੁਛ ਨਹੀਂ ਮਿਲਿਆ ਜੀ।
ਇਹ ਮਤਲਬ ਜਾਲ ਲਾਉਣ ਦੇ ਨਾਂ ਤੇ।
ਹਾਂਜੀ ਹਾਂਜੀ ਹਾਂਜੀ, ਉਹ ਸਿਰਫ ਉਹਨਾਂ ਨੂੰ ਚੰਦ ਬੰਦੇ ਜਿਹੜੇ ਚਹੇਤੇ ਸੀਗੇ ਉਹਨਾਂ ਨੂੰ ਮਿਲੇ ਹੈ, ਅਤੇ
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਕਿ ਜੇ ਜਾਲ ਦੀ ਗੱਲ ਕੀਤੀ ਜਾਵੇ, ਇਸ ਗਵਰਨਮੈਂਟ ਵਿੱਚ ਜਾਲ ਦਾ ਕੋਈ ਪੈਸਾ ਮਿਲਿਆ ਕਿਸੇ ਨੂੰ?
ਨਹੀਂ ਮਿਲੇ ਜੀ।
ਮਤਲਬ ਕਾਂਗਰਸ ਤੋਂ ਬਾਅਦ ਇਸ ਸਰਕਾਰ ਨੇ ਕੋਈ ਨਹੀਂ ਦਿੱਤਾ, ਕਿਸੇ ਨੂੰ ਨਹੀਂ ਮਿਲਿਆ।
ਮੈਂ ਤਾਂ ਸੁਣਿਆ ਨਹੀਂ ਜੀ ਕਿਸੇ ਤੋਂ ਮਿਲਿਆ ਹੋਵੇ ਤਾਂ। ਹਾਂਜੀ, ਨਹੀਂ ਮਿਲਿਆ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਮੰਗ ਕਰਦੇ ਹੋ ਇਹਦੇ ਬਾਰੇ?
ਮੈਂ ਤਾਂ ਇਹੀ ਮੰਗ ਕਰਦਾ ਜੀ ਵੀ ਜਿਹੜੇ ਲੋੜਵੰਦ ਲੋਕ ਹੈ ਜੀ, ਕੋਈ ਵੀ ਹੈ, ਕਿਸੇ ਪਾਰਟੀ ਵਿਸ਼ੇਸ਼ ਨਾਲ ਨਹੀਂ ਜੀ ਜਾਂ ਕਿਸੇ ਵਿਸ਼ੇਸ਼ ਵਿਅਕਤੀ, ਜਿਹੜੇ ਲੋੜਵੰਦ ਹੈ ਜੀ ਉਹਨਾਂ ਨੂੰ ਸਾਰੀਆਂ ਫੈਸਿਲਿਟੀਆਂ ਮਿਲਣੀਆਂ ਚਾਹੀਦੀਆਂ।
ਹੂੰ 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 ਵੈਸੇ ਤਾਂ ਲੋੜਵੰਦ ਦੀ ਬਜਾਏ ਮੇਰੇ ਖਿਆਲ 'ਚ ਲੋਕਾਂ ਲਈ ਤਾਂ ਗੱਲ ਇਹ ਵੀ ਆਉਂਦੀ ਕਿ ਜਿਹੜਾ ਵੀ ਫਸਲ ਵਾਹੁੰਦਾ ਵਾ, ਮਤਲਬ ਜਿਹੜਾ ਖੇਤ ਚੱਲਦੇ ਆ, ਉਹਨਾਂ ਸਾਰਿਆਂ ਦੇ ਜਾਲ ਲਾ ਦੇਣਾ ਚਾਹੀਦਾ ਇਹਨਾਂ ਨੂੰ, ਜੇ ਬਚਾਉਣੀ ਹੈ ਫਸਲ ਤਾਂ।
ਅਤੇ ਹਾਂਜੀ ਸ਼ੋਰੀ ਸਾਹਿਬ, ਬਿਲਕੁਲ ਸਹੀ ਗੱਲ ਹੈ। ਮੰਨ ਲਓ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜੀ, ਗਰੁੱਪ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਜਿਹੜੇ ਮੰਨ ਲਓ ਲੋਕ ਹੈ ਨਾ ਜੀ, ਉਹਨਾਂ ਨੂੰ ਸਾਰਿਆਂ ਨੂੰ ਹੀ ਮੰਨ ਲਓ ਦੂਜਾ ਹੋਣਾ ਚਾਹੀਦਾ।
ਹੂੰ ਕਿਉਂਕਿ ਆਪਾਂ ਦੇਖਿਆ ਨੈਣਵਾ ਪਿੰਡ ਦੇ ਸਾਈਡ ਤੇ ਲੋਕਾਂ ਨੇ ਜੁਆਇੰਟਲੀ ਪਿੰਡ ਵੱਲੋਂ ਸਾਰਾ ਜਾਲ ਲਾਇਆ ਗਿਆ ਸੀ।
ਅਤੇ
ਇਸ ਤਰ੍ਹਾਂ ਦੀ ਉਹ ਵਧੀਆ ਉਪਰਾਲਾ ਨਾ, ਇੱਕ ਵੱਖਰੀ ਚੀਜ਼ ਦਿੱਤੀ ਉਹਨਾਂ ਨੇ।
ਹਾਂਜੀ ਹਾਂਜੀ, ਉਹ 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 ਵੀ ਉਪਰਾਲਾ ਬਹੁਤ ਵਧੀਆ ਜੀ। ਹਾਂਜੀ, ਵਧੀਆ ਉਪਰਾਲਾ ਜੀ, ਕਿਉਂਕਿ ਉੱਥੇ ਮੇਨ 'ਤੇ ਲਾ ਦੇ ਨਾ ਜੀ, ਵਿੱਚ ਤਾਂ ਲੋੜ ਤਾਂ ਮੰਨ ਲਓ ਆਪਣੇ ਆਪਣੇ ਲਾਉਂਦੇ ਤਾਂ ਇਕੱਠਾ ਹੋ ਕੇ ਲਾਉਣਾ, ਉਹ ਬੜਾ ਵਧੀਆ ਉਪਰਾਲਾ।
ਹਾਂ, ਹਾਂਜੀ, ਸੰਯੁਕਤ ਤੌਰ ਤੇ ਲਾਇਆ ਗਿਆ ਸੀ ਉੱਥੇ, ਤੇ ਐਦਾਂ ਦੇ ਉਪਰਾਲੇ ਹੋਣੇ ਚਾਹੀਦੇ।
ਹਾਂਜੀ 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 ਹਾਂਜੀ, ਉਪਰਾਲੇ ਹੋਣੇ ਚਾਹੀਦੇ ਜੀ। ਅਤੇ ਇੱਕ ਪਿੰਡਾਂ ਦੇ ਵਿੱਚ ਸ਼ੈੱਡਾਂ ਸ਼ੁੱਡਾਂ ਦੇ ਪੈਸੇ ਮਿਲੇ ਸੀ, ਮੰਨ ਲਓ ਜਿਹੜਾ ਗਰੀਬ ਲੋਕਾਂ ਨੂੰ, ਜਿਹਨਾਂ ਨੇ ਮੰਨ ਲਓ ਪਸ਼ੂ ਰੱਖੇ ਸੀਗੇ ਨਾ ਜੀ।
ਹੂੰ ਹੂੰ ਪਸ਼ੂ ਪਾਲਕਾਂ ਨੂੰ।
ਪਸ਼ੂ ਪਾਲਕਾਂ ਨੂੰ ਉਹਨਾਂ ਨੂੰ ਉਹ ਕੋਈ ਸਕੀਮ ਸੀ, ਨਰੇਗਾ ਵਿੱਚ ਕੰਮ ਕਰਦੇ ਹੋਣੇ ਚਾਹੀਦੇ ਹੈ, ਕੋਈ ਕੈਟਲ ਸ਼ੈੱਡਾਂ, ਹਾਂ, ਕੈਟਲ ਸ਼ੈੱਡਾਂ ਮਿਲੀਆਂ ਸੀਗੀਆਂ ਜੀ।
ਹੂੰ ਹੂੰ ਚਲੋ ਗਾਈਡਲਾਈਨ ਹੋਏਗੀ ਕੋਈ ਨਾ ਕੋਈ ਸਰਕਾਰ ਦੀ। ਹੂੰ ਹੂੰ
ਉਹ ਵੀ ਪਿੰਡਾਂ ਦੇ ਵਿੱਚ ਜੀ ਮੈਂ ਦੇਖਿਆ ਵੀ ਉਹ ਵੀ ਨਾ ਉਹਨਾਂ ਨੂੰ ਜਿਹਨਾਂ ਨੂੰ ਚਹੇਤੇ ਸੀਗੇ ਉਹਨਾਂ ਬੰਦਿਆਂ ਦੇ ਹੋਏ ਕੰਮ ਕੁੰਮ, ਅਤੇ ਜਿਹੜੇ ਬੰਦੇ ਜਿਹਨਾਂ ਨੇ ਕੋਈ ਇੱਕ ਕੋਈ ਰੱਖੇ ਨਹੀਂ, ਪਸ਼ੂ ਰੱਖੇ ਨੇ ਜੀ, ਮੰਨ ਲਓ ਕੋਈ ਨਾ ਗਾਂ ਨਾ ਮੱਝ ਹੈ ਉਹਨਾਂ
ਹੂੰ ਹੂੰ ਹਾਂਜੀ। ਨਹੀਂ ਨਹੀਂ, ਉਹ ਤਾਂ ਚਲੋ ਸ਼ਿਕਾਇਤ ਵੀ ਹੋ ਸਕਦੀ ਉਹਦੀ ਜੇ ਕੋਈ ਇੱਦਾਂ ਦੀ ਗੱਲ।
ਨਹੀਂ, ਚਲੋ ਉਹ ਤਾਂ ਮਹਿਕਮੇ ਨੇ ਦੇਖਣਾ, ਸਰਕਾਰ ਨੇ ਦੇਖਣਾ ਨਾ ਜੀ।
ਹਾਂਜੀ ਹਾਂਜੀ, ਠੀਕ ਹੈ,
ਹਾਂਜੀ ਹਾਂਜੀ, ਜੇ ਸ਼ਿਕਾਇਤਾਂ ਕਰਦੇ ਵੀ ਜਾਂ ਕੋਈ ਪੁੱਛਦਾ ਵੀ ਤਾਂ ਉੱਥੇ ਕਿਹੜਾ ਉਹ ਉਹਦੇ ਕਾਰਵਾਈ ਕਰਦੇ ਜੀ।
ਓਕੇ, ਠੀਕ ਹੈ।
ਠੀਕ ਹੈ ਨਾ ਜੀ। ਉਹ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਜਿਹੜੇ ਅਫਸਰ ਹੈਗੇ ਆ ਉਹਨਾਂ ਨੂੰ।
ਪਰ ਜੇ ਕੋਈ ਸਰਕਾਰ ਦੀ ਸਕੀਮ ਆਉਂਦੀ ਤਾਂ ਹਰ ਲਾਭਪਾਤਰੀ ਤੱਕ ਪਹੁੰਚਣੀ ਪਹੁੰਚਣੀ ਚਾਹੀਦੀ ਹੈ ਨਾ।
ਹਾਂ ਹਾਂ, ਲਾਭਪਾਤਰ ਨੂੰ ਮਿਲਣੀ ਚਾਹੀਦੀ ਹੈ ਜੀ ਅਤੇ ਜ਼ਰੂਰਤਮੰਦ ਨੂੰ ਮਿਲਣੀ ਚਾਹੀਦੀ, ਲਾਭਪਾਤਰ ਨੂੰ ਮਿਲਣੀ ਚਾਹੀਦੀ ਹੈ, ਨਾ ਕਿ ਜਿਹੜੇ ਬੰਦੇ ਜਿਹੜੇ ਖਾਂਦੇ ਪੀਂਦੇ ਲੋਕ ਜਾਂ ਕੋਈ ਵੀ, ਚਾਹੇ ਉਹਨਾਂ 'ਚ ਕੋਈ ਬੰਦਾ ਹੋਵੇ ਜੀ, ਜਿਹਨੂੰ ਜ਼ਰੂਰਤ ਨਾ ਹੋਵੇ ਨਾ ਜੀ, ਹਾਂ ਉਹ ਉਹਨੂੰ ਜ਼ਰੂਰਤਮੰਦ ਨੂੰ ਚਾਹੀਦੀ, ਜਿਹੜਾ ਲੋੜਵੰਦ ਹੈ ਜੀ।
ਠੀਕ ਹੈ ਜੀ। ਮਤਲਬ ਪਹਿਲ ਉਹਨਾਂ ਨੂੰ ਜਿਹੜਾ ਜ਼ਰੂਰਤਮੰਦ ਨੂੰ ਪਹਿਲ ਹੋਣੀ ਚਾਹੀਦੀ ਹੈ।
ਹਾਂਜੀ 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 ਹਾਂਜੀ।
ਬਹੁਤ ਧੰਨਵਾਦ ਤੁਹਾਡਾ, ਤੇ ਉਮੀਦ ਕਰਦੇ ਹਾਂ ਕਿ ਸਰਕਾਰ ਨਾਲ ਜੁੜੇ ਹੋਏ ਲੋਕ ਇਹਨਾਂ ਜੋ ਚੇਚੀ ਉਹਨਾਂ ਨੇ ਮਸਲੇ ਧਿਆਨ 'ਚ ਲਿਆਂਦੇ ਆ, ਉਹਨਾਂ ਤੇ ਗੌਰ ਕਰਦੇ ਹੋਏ ਲੋਕਾਂ ਦੀ ਇਹ ਜਾਇਜ਼ ਮੰਗਾਂ ਨੇ, ਬਿਲਕੁਲ ਇਹਨਾਂ ਵੱਲ ਧਿਆਨ ਦੇਣਗੇ ਔਰ ਇਸ ਮਸਲੇ ਨੂੰ ਹੱਲ ਕਰਾਉਣ ਲਈ ਪਹਿਲ ਕਦਮੀ ਕਰਨਗੇ।
ਅਤੇ ਹਾਂਜੀ ਹਾਂਜੀ।
ਧੰਨਵਾਦ।